ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਨੀਰੂ ਬਿਚਰਵਾਨ। ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਤੇ ਐਸਜੀਪੀਸੀ ਦੀ ਸਾਬਕਾ ਪ੍ਰਧਾਨ BibiJagirKaur ਦੀ ਇੱਕ ਵੀਡੀਓ ਜੋ ਹੈ ਕਥਿਤ ਤੌਰ ਦੇ ਉੱਤੇ ਵਾਇਰਲ ਹੋਈ ਹੈ ਤੇ ਵਾਇਰਲ ਹੋਣ ਤੋਂ ਬਾਅਦ ਜੋ ਹੈ ਮਹਿਲਾ ਕਮਿਸ਼ਨ ਦੇ ਵੱਲੋਂ ਜੋ ਹੈ ਸਖਤ ਹੁਕਮ ਦਿੰਦੇ ਹੋਏ ਡੀਜੀਪੀ ਤੋਂ ਜਵਾਬ ਮੰਗਿਆ। Arshdeep kler ਸਾਡੇ ਨਾਲ ਮੁੱਖ ਬੁਲਾਰੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦ ਨੇ। ਸਰ, ਕਿਵੇਂ ਵੇਖਦੇ ਹੋ ਜੋ ਮਸਖਰੀ ਕਰ ਰਹੇ ਸੀ, ਕਹਿੰਦੇ ਮੈਂ ਪੈਰੀ ਹੱਥ ਲਾ ਰਿਹਾ ਸੀ, ਫਿਰ ਜਾਂਦੇ ਜਾਂਦੇ ਐਂ ਹੀ ਕਰਤਾ, ਉਹਨਾਂ ਨੇ ਆਪਣੀ ਸਪਸ਼ਟੀਕਰਨ ਵੀ ਦਿੱਤਾ, ਪਰ ਤੁਹਾਨੂੰ ਲੱਗਦਾ ਹੈ ਕਿ ਇੱਕ ਅਹੁਦੇ ਤੇ ਬੈਠਿਆ ਜੋ ਸਾਬਕਾ ਸੀਐਮ ਵੀ ਰਿਹਾ ਹੋ, ਇਸ ਵੇਲੇ ਜਲੰਧਰ ਤੋਂ ਉਮੀਦਵਾਰ ਵੀ, ਇਸ ਤਰ੍ਹਾਂ ਦੀ ਓਛੀ ਹਰਕਤ ਸਹੀ ਲੱਗਦੀ ਹੈ?
ਦੇਖੋ, ਮੈਂ ਤਾਂ ਸਪਸ਼ਟ ਤੌਰ ਤੇ ਕਹਿਣਾ ਕਿ ਜਿਹੜੇ ਲੋਕਾਂ ਦੇ ਨੁਮਾਇੰਦੇ ਨੇ, ਜਦੋਂ ਪਬਲਿਕ ਲਾਈਫ ਦੇ ਵਿੱਚ ਵਿਚਰਦੇ ਨੇ, ਉਹਨਾਂ ਨੂੰ ਆਪਣਾ ਆਚਰਣ ਸਹੀ ਰੱਖਣਾ ਚਾਹੀਦਾ। ਔਰ ਜੋ ਚਰਨਜੀਤ ਚੰਨੀ ਸਾਹਿਬ ਨੇ ਕੀਤਾ, ਔਰ ਇਹ ਪਹਿਲੀ ਵਾਰ ਨਹੀਂ ਕਿ ਚਰਨਜੀਤ ਚੰਨੀ ਸਾਹਿਬ ਨੇ ਐਸੀ ਹਰਕਤ ਕੀਤੀ ਹੈ, ਇਸ ਤੋਂ ਪਹਿਲਾਂ ਵੀ ਚੰਨੀ ਸਾਹਿਬ ਤੇ ਕਈ ਵਾਰੀ ਗੰਭੀਰ ਇਲਜ਼ਾਮ ਲੱਗ ਚੁੱਕੇ ਨੇ। ਪਰ ਸਵਾਲ ਤਾਂ ਵੱਡਾ ਅੱਜ congress ਪਾਰਟੀ ਤੇ ਵੀ ਹੈ, ਕਿਉਂਕਿ ਚਰਨਜੀਤ ਚੰਨੀ ਸਾਹਿਬ ਤਾਂ ਸਾਰਿਆਂ ਨੂੰ ਪਤਾ ਹੈ ਕਿ ਉਹ ਕਿੱਦਾਂ ਦੇ ਨੇ। congress ਨੇ ਉਹਨਾਂ ਨੂੰ ਜਲੰਧਰ ਤੋਂ ਉਮੀਦਵਾਰ ਬਣਾਇਆ, ਤੇ ਪਹਿਲਾਂ congress ਸਪਸ਼ਟੀਕਰਨ ਦੇਵੇ ਕਿ ਕੀ ਉਹ ਆਪਣੇ ਉਮੀਦਵਾਰ ਦੇ, ਜਿਹੜੇ ਕਿ ਫਾਰਮਰ ਚੀਫ ਮਿਨਿਸਟਰ ਨੇ, ਕੀ ਉਹਨਾਂ ਦੀ ਹਰਕਤਾਂ ਦੇ ਨਾਲ congress ਸਹਿਮਤ ਹੈ? ਔਰ ਸ਼ਖਸੀਅਤ BibiJagirKaur ਜੀ, ਜਿਹੜੇ ਕਿ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਨੇ, ਸੋ ਇਸ ਤਰੀਕੇ ਦੀ ਹਰਕਤਾਂ ਚੰਨੀ ਸਾਹਿਬ ਨੂੰ ਸੋਭਾ ਨਹੀਂ ਦਿੰਦੀ ਹੈ। ਸੋ ਮੈਂ ਮਹਿਲਾ ਕਮਿਸ਼ਨ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕਿਉਂਕਿ ਵੀਡੀਓ ਦੇ ਵਿਚਕਾਰ ਅਸੀਂ ਦੇਖਦੇ ਨੇ ਕਿ ਬੀਬੀ ਜੀ ਹੱਥ ਵੀ ਚੱਕਦੀਆਂ ਨੇ ਬੋਲਣ ਦੇ ਲਈ, ਇਹਦਾ ਇਸ਼ਾਰਾ ਜਿਹਾ ਕਰਦੀਆਂ ਨੇ, ਲੇਕਿਨ ਉਸ ਤੋਂ ਬਾਅਦ ਚੰਨੀ ਜੀ ਨਿਕਲ ਜਾਂਦੇ। ਲੇਕਿਨ ਇਹ ਜੇ ਕੁਝ ਹੀ ਸਕਿੰਟਾਂ ਦੇ ਵਿਚਕਾਰ ਹੋਇਆ, ਤੁਹਾਨੂੰ ਨਹੀਂ ਲੱਗਦਾ ਕਿ ਜਦ ਆਪਾਂ ਗੱਲ ਕਰਦੇ ਹਾਂ ਵੱਡੀ ਸ਼ਖਸੀਅਤ ਤੇ, ਤੁਸੀਂ ਕਿਹਾ ਕਿ ਅਗਰ congress ਨੂੰ ਅੱਗੇ ਜਵਾਬ ਦੇਣੀ ਚਾਹੀਦੀ, ਅੱਜ ਅਸੀਂ ਸਾਬਕਾ ਸੀਐਮ ਪੱਟਲ ਮੈਮ ਤੋਂ ਵੀ ਇਹੀ ਸਵਾਲ ਪੁੱਛਿਆ ਸੀ ਤਾਂ ਉਹਨਾਂ ਨੇ ਕਿਹਾ ਕਿ ਉਹ ਉਹਨਾਂ ਦੀ ਇੱਜ਼ਤ ਕਰਦੇ ਨੇ, ਰਿਸਪੈਕਟਡ ਨੇ, ਮਾਂ ਸਮਾਨ ਮੰਨਦੇ ਨੇ।
ਦੇਖੋ, ਇਹ ਕੋਈ ਇੱਜ਼ਤ ਕਰਨ ਦਾ ਤਰੀਕਾ ਨਹੀਂ ਹੈਗਾ। ਮੈਂ ਫੇਰ ਦੁਬਾਰਾ ਕਹਿ ਰਿਹਾ ਕਿ congress ਸਪਸ਼ਟ ਜਵਾਬ ਦੇਵੇ, ਔਰ congress ਨੇ ਬੋਲਣਾ ਨਹੀਂ ਕਿਉਂਕਿ ਉਹਨਾਂ ਦੇ ਕੈਂਡੀਡੇਟ ਨੇ। congress ਵੋਟਾਂ ਦੀ ਰਾਜਨੀਤੀ ਦੇ ਵਿੱਚ ਵਿਅਸਤ ਹੈ, ਸੋ ਆਪਣੇ ਕੈਂਡੀਡੇਟ ਦੀ ਇਸ ਮਾੜੀ ਹਰਕਤ ਦੇ ਉੱਤੇ ਵੀ congress ਬੋਲਣ ਤੋਂ ਗੁਰੇਜ਼ ਕਰ ਰਹੀ ਹੈ। ਸੋ ਮਹਿਲਾ ਕਮਿਸ਼ਨ ਨੇ ਅਗਰ ਇਹਦਾ ਨੋਟਿਸ ਲਿਆ ਤਾਂ ਮੈਂ ਉਹਦਾ ਸਵਾਗਤ ਕਰਦਾ, ਤੇ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹੋ ਜਿਹੇ ਬੰਦੇ ਦੀ ਤਾਂ ਉਮੀਦਵਾਰੀ ਤੱਕ ਰੱਦ ਕਰ ਦੇਣੀ ਚਾਹੀਦੀ ਹੈ, ਜਿਹੜਾ ਸਮਾਜ ਦੇ ਵਿੱਚ ਵਿਚਰਨ ਦੇ ਕਾਬਿਲ ਹੀ ਨਾ ਹੋਵੇ।
ਅੱਛਾ, ਬੈਂਸ ਬ੍ਰਦਰਜ਼ ਦੀ ਜੁਆਇਨਿੰਗ ਨੂੰ congress ਦੇ ਵਿਚਕਾਰ ਕਿਵੇਂ ਵੇਖਦੇ ਹੋ ਇਸ ਸਮੇਂ ਦੇ ਵਿਚਕਾਰ? ਕਿਉਂਕਿ ਆਪਾਂ ਕਹਿੰਦੇ ਕਿ ਤਿਤਲੀਆਂ, ਤੁਸੀਂ ਕਹਿੰਦੇ ਨਾ ਤਿਤਲੀਆਂ ਉੱਡ ਰਹੀਆਂ ਨੇ, ਇੱਥੇ ਉੱਥੇ ਜਾ ਰਹੀਆਂ ਨੇ, ਇਹਨਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਬੈਂਸ ਬ੍ਰਦਰਜ਼ ਪੰਜਾਬ ਦੀ ਰਾਜਨੀਤੀ 'ਚ ਇਰੈਲੇਵੈਂਟ ਹੋ ਚੁੱਕੇ ਨੇ। ਉਹ ਆਪਣੀ ਪੋਲੀਟੀਕਲ ਸਪੇਸ ਤਲਾਸ਼ ਰਹੇ ਨੇ, ਕਦੇ ਕਿਸੇ ਪਾਰਟੀ ਨੂੰ ਸਮਰਥਨ ਦੇ ਦਿੰਦੇ ਨੇ, ਕਦੇ ਕਿਸੇ 'ਚ ਸ਼ਾਮਲ ਹੋ ਜਾਂਦੇ ਨੇ। ਸੋ ਇਹ ਉਹਨਾਂ ਦਾ ਨਿੱਜੀ ਮਾਮਲਾ, ਕਿਤੇ ਵੀ ਜਾਣ। ਮੈਨੂੰ ਨਹੀਂ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਤੌਰ ਤੇ ਮੈਨੂੰ ਜਵਾਬ ਦੇਣ ਦੀ ਜ਼ਰੂਰਤ ਹੈ।
ਇਸ ਵਾਰ ਲੱਗਦਾ Arshdeep kler ਜੀ, ਕਿਉਂਕਿ ਜਦ ਦਲ ਬਦਲ ਰਹੇ ਨੇ ਤੇ ਲੋਕਾਂ ਦੇ ਵਿਚਕਾਰ ਜੇ ਆਪਾਂ ਕਹਿੰਦੇ ਨੇ ਜਿਨ੍ਹਾਂ ਸ਼ਖਸੀਅਤਾਂ ਦੀ ਇੱਕ ਇੱਕ ਵੱਖਰੀ ਪਹਿਚਾਣ ਹੁੰਦੀ ਹੈ, ਉਹ ਘਟਦੀ ਜਾ ਰਹੀ, ਕਿਉਂਕਿ ਜਦ ਵੀ ਵੋਟਰ ਵੋਟ ਪਾਉਂਦੇ ਨੇ ਉਹ ਪਾਰਟੀ ਜਾਂ ਸ਼ਖਸੀਅਤ ਨੂੰ ਪਾਉਂਦੇ, ਲੇਕਿਨ ਜਿਵੇਂ ਦਲ ਬਦਲ ਰਹੇ ਨੇ ਲੋਕਾਂ ਦਾ ਮਨ ਦੇ ਵਿਚਕਾਰ ਇਸ ਦਾ ਪ੍ਰਭਾਵ ਪਊਗਾ ਤੇ ਉਹ ਇਸ ਵਾਰ ਵੋਟ ਪ੍ਰਤੀਸ਼ਤ ਲੱਗਦਾ ਗਿਰ ਵੀ ਸਕਦੀ ਹੈ।
ਨਹੀਂ, ਦੇਖੋ, ਲੋਕ ਬਹੁਤ ਸਿਆਣੇ ਹੋ ਗਏ ਨੇ ਔਰ ਮੈਂ ਹਮੇਸ਼ਾ ਇਹ ਮੰਨਦਾ ਕਿ ਰਾਜਨੀਤੀ ਦੇ ਵਿੱਚ ਵਿਅਕਤੀ ਵਿਸ਼ੇਸ਼ ਵੱਡਾ ਨਹੀਂ ਹੁੰਦਾ, ਪਾਰਟੀ ਵੱਡੀ ਹੁੰਦੀ ਹੈ, ਵਿਚਾਰਧਾਰਾ ਵੱਡੀ ਹੁੰਦੀ ਹੈ। ਇਹ ਜਿਹੜੀ ਚਿਹਰਿਆਂ ਦੀ ਲੜਾਈ ਅੱਜ ਕੱਲ੍ਹ ਲੱਗ ਰਹੀ ਹੈ ਕਿ ਇੱਕ ਪਾਰਟੀ ਚੋਂ ਬੰਦਾ ਚੱਕਿਆ, ਉਹਨੂੰ ਐਮ ਐਲ ਏ, ਐਮ ਪੀ ਲੜਾਤਾ, ਨਾ ਤਾਂ ਉਹਦੇ ਨਾਲ ਕਦੇ ਪਾਰਟੀ ਦਾ ਕੈਡਰ ਨਾ ਵੋਟਰ ਇਹ ਕਦੇ ਸ਼ਿਫਟ ਨਹੀਂ ਕਰਦੇ, ਚਿਹਰਾ ਕੱਲਾ ਦੂਜੀ ਪਾਰਟੀ ਦੇ ਵਿੱਚ ਚਲਾ ਜਾਂਦਾ। ਸੋ ਇਹ ਲੋਕਾਂ ਨੂੰ ਜਿਹੜੇ ਕਿ ਪਾਰਟੀਆਂ ਬਦਲ ਕੇ ਦੂਜੀ ਪਾਰਟੀਆਂ 'ਚੋਂ ਜਾ ਕੇ ਖੜਦੇ ਨੇ, ਮੈਨੂੰ ਲੱਗਦਾ ਕਿ ਜਨਤਾ ਇਹਨਾਂ ਨੂੰ ਓਨਾ ਪਸੰਦ ਨਹੀਂ ਕਰਦੀ, ਸੋ ਲੋਕ ਇਹਦਾ ਜਵਾਬ ਦਿੰਦੇ ਨੇ।
ਜਦ ਗੱਲ ਕਰਦੇ ਹਾਂ ਚੰਡੀਗੜ੍ਹ ਦੀ, ਚੰਡੀਗੜ੍ਹ ਦੇ ਵਿਚਕਾਰ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰ ਚੋਣ ਲੜਨ ਦੀ ਤਿਆਰੀ ਕਰ ਰਿਹਾ ਸੀ, ਲੇਕਿਨ ਬੁਟਰੇਲਾ ਸਾਹਿਬ ਆਮ ਆਦਮੀ ਪਾਰਟੀ ਦੇ ਵਿਚਕਾਰ ਸ਼ਾਮਿਲ ਹੋ ਗਏ। ਹੁਣ ਸਥਿਤੀ ਇਹ ਹੈ ਕਿ ਬੀਐਸਪੀ ਦੇ ਉਮੀਦਵਾਰ ਵੀ ਜਾ ਰਹੇ ਨੋਮੀਨੇਸ਼ਨ ਦੇ ਲਈ, ਕੁਝ ਦਿਨਾਂ ਵਿੱਚ congress ਤੇ ਭਾਜਪਾ ਦੇ ਵੀ ਪਹੁੰਚ ਜਾਣਗੇ, ਸੌਰੀ, ਭਾਜਪਾ ਦੇ ਜਾ ਚੁੱਕੇ ਨੇ। ਤੁਸੀਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਤੁਸੀਂ ਉਮੀਦਵਾਰ ਆਪਣਾ ਨੋਮੀਨੇਟ ਕੀਤਾ, ਲੇਕਿਨ ਅੱਜ ਜੇ ਹੈ ਕੈਂਡੀਡੇਟ ਹੈਗਾ ਨਹੀਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਪਿੱਛੇ ਖਿੱਚ ਲਏ ਪੈਰ।
ਨਹੀਂ, ਦੇਖੋ, ਸ਼੍ਰੋਮਣੀ ਅਕਾਲੀ ਦਲ ਕਦੇ ਵੀ ਚੰਡੀਗੜ੍ਹ ਦੇ ਵਿੱਚ ਚੋਣ ਨਹੀਂ ਲੜਿਆ ਸੀ। ਇਸ ਵਾਰ ਪਹਿਲੀ ਵਾਰੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਉਰੇ ਦਾ ਇੱਕ ਵਰਕਰ ਚੁਣਿਆ, ਜਿਹੜੇ ਕਿ ਐਮਸੀ ਦੀ ਟਿਕਟ ਜਿਨ੍ਹਾਂ ਨੂੰ ਦਿੱਤੀ ਸੀ, ਪ੍ਰਧਾਨ ਸੀ ਚੰਡੀਗੜ੍ਹ ਦੇ, ਉਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ। ਪਰ ਉਹਨਾਂ ਨੇ ਅਗਰ ਪਾਰਟੀ ਨੂੰ ਧੋਖਾ ਦਿੱਤਾ, ਅਗਰ ਉਹ ਜਿਹੜੀਆਂ ਪਾਰਟੀ ਦੇ ਖਿਲਾਫ ਸਾਜ਼ਿਸ਼ਾਂ ਹੋ ਰਹੀਆਂ ਨੇ ਉਹਦੇ 'ਚ ਕਮਜ਼ੋਰ ਕੜੀ ਦਾ ਬਣ ਕੇ ਉਹ ਸ਼ਿਕਾਰ ਹੋ ਗਏ ਨੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਫੈਸਲਾ ਲਿਆ ਕਿ ਚੰਡੀਗੜ੍ਹ ਦੇ ਵਿੱਚ ਹੁਣ ਪਾਰਟੀ ਜਿਹੜਾ ਜਥੇਬੰਦਕ ਢਾਂਚਾ ਹੈ ਪਾਰਟੀ ਦਾ, ਉਹਦੀ ਮਜ਼ਬੂਤੀ ਵੱਲ ਕੰਮ ਕਰੇਗੀ ਔਰ ਅਸੀਂ ਜਿਹੜੀਆਂ ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਉਹ ਮਜ਼ਬੂਤੀ ਦੇ ਨਾਲ ਲੜਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਚੰਡੀਗੜ੍ਹ ਦੇ ਵਿੱਚ ਉਸ ਤਰੀਕੇ ਨਾਲ ਪੋਲੀਟੀਕਲੀ ਐਕਟਿਵ ਨਹੀਂ ਰਿਹਾ ਕਦੇ ਵੀ। ਅਲਾਇੰਸ ਉਰੇ bjp ਲੜਦੀ ਰਹੀ ਹੈ। ਸੋ ਅਸੀਂ ਹੁਣ ਪੂਰੀ ਤਿਆਰੀ ਦੇ ਨਾਲ ਜਿਹੜੀਆਂ ਅਗਲੀਆਂ ਚੋਣਾਂ ਨੇ ਉਹ ਲੜਾਂਗੇ।
ਬਹੁਤ ਬਹੁਤ ਧੰਨਵਾਦ ਹੈ। ਸਾਡੇ ਨਾਲ Arshdeep kler ਜੋ ਦੱਸ ਰਹੇ ਸੀ ਕਿ ਕਿ ਐਮਸੀ ਦੀ ਚੋਣਾਂ ਜੋ ਚੰਡੀਗੜ੍ਹ ਦੇ ਵਿਚਕਾਰ ਹੋਣਗੀਆਂ, ਉਸ ਦੇ ਵਿਚਕਾਰ ਜਥੇਬੰਦ ਢਾਂਚੇ ਦੇ ਤਹਿਤ ਜੋ ਹੈ ਹੁਣ ਚੁਣਾਵੀ ਰੰਗ ਦੇ ਵਿਚਕਾਰ ਨਜ਼ਰ ਆਉਣਗੇ, ਕਿਉਂਕਿ ਅਕਾਲੀ ਦਲ ਇੱਥੇ ਪਹਿਲੇ ਭਾਈਵਾਲ ਬਣ ਕੇ bjp ਦੇ ਨਾਲ ਲੜ ਰਿਹਾ ਸੀ, ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਜੋ ਹੈ ਚੰਡੀਗੜ੍ਹ ਦੇ ਵਿਚਕਾਰ ਉਮੀਦਵਾਰ ਨਹੀਂ ਹੈ। ਕੈਮਰਾਮੈਨ ਦੀਪਕ ਦੇ ਨਾਲ ਨੀਰੂ ਬਜਰਵਾਨ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।